ਸਿੱਧੂ ਮੂਸੇਵਾਲਾ ਕਤਲकांड ਮਾਮਲੇ ਦੇ ਵਿੱਚ ਸ਼ੂਟਰ ਜਗਰੂਪ ਰੂਪਾ ਦੇ ਭਰਾ ਜੁਗਰਾਜ ਦਾ ਕਤਲ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਜਿੱਥੇ ਬੰਬੀਹਾ ਗਰੁੱਪ ਦੇ ਵੱਲੋਂ ਜੁਗਰਾਜ ਦੇ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ, ਤਾਂ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਗੈਂਗ ਵਾਰ ਸ਼ੁਰੂ ਹੋ ਚੁੱਕੀ ਹੈ। ਗੈਂਗਸਟਰ ਡੋਨੀ ਦਾ ਇਹ ਕਹਿਣਾ ਹੈ ਕਿ ਗੋਰਾ ਬਰਿਆਰ ਕਤਲ ਦੇ ਵਿੱਚ ਸ਼ਾਮਲ ਸੀ ਜੁਗਰਾਜ ਤੇ ਹੁਣ ਉਸ ਦਾ ਵੀ ਕਤਲ ਕੀਤਾ ਗਿਆ ਹੈ। ਤਾਂ ਦੱਸ ਦਈਏ ਕਿ ਮਹਿਤਾ ਥਾਣੇ ਦੇ ਅਧੀਨ ਪੈਂਦੇ ਪਿੰਡ, ਜਿਸ ਦੇ ਵਿੱਚ ਮੁੰਡੇ ਨੂੰ ਗੋਲੀ ਮਾਰੀ ਗਈ ਹੈ ਤੇ ਗੋਲੀ ਮਾਰ ਕੇ ਉਸ ਦਾ ਕਤਲ ਕੀਤਾ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੁੰਦੀਆਂ ਨੇ। ਤਿੰਨ ਮੋਟਰਸਾਈਕਲ ਸਵਾਰ ਆਉਂਦੇ ਨੇ ਤੇ ਤਾਬੜਤੋੜ ਗੋਲੀਆਂ ਚਲਾ ਦਿੰਦੇ ਨੇ। ਦੱਸਿਆ ਜਾ ਰਿਹਾ ਕਿ ਮ੍ਰਿਤਕ ਜੁਗਰਾਜ, ਜੋ ਕਿ ਸਿੱਧੂ ਮੂਸੇਵਾਲਾ ਕਤਲकांड ਦੇ ਵਿੱਚ ਸ਼ੂਟਰ ਜਗਰੂਪ ਰੂਪਾ ਦਾ ਭਰਾ ਹੈ, ਤਾਂ ਤਿੰਨ ਅਣਪਛਾਤਿਆਂ ਦੇ ਵੱਲੋਂ ਗੋਲੀ ਮਾਰੀ ਗਈ ਹੈ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਬੰਬੀਹਾ ਗਰੁੱਪ ਦੇ ਵੱਲੋਂ ਜੁਗਰਾਜ ਦੇ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ।
ਕੱਲ ਤੁਹਾਡੇ ਬੇਟੇ ਦੀ ਬੀਤੀ ਸ਼ਾਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਕੀ ਰੰਜਿਸ਼ ਕੀ ਸੀ? ਕੀ ਕਾਰਨ ਪਤਾ ਲੱਗਿਆ ਕਿ ਗੋਲੀਆਂ ਚਲਾਈਆਂ ਗਈਆਂ?
ਨਾ ਨਾ, ਕੋਈ ਕਾਰਨ ਦਾ ਨਹੀਂ ਪਤਾ ਲੱਗਾ।
ਕੌਣ ਲੋਕ ਸੀ ਜਿਨ੍ਹਾਂ ਨੇ ਗੋਲੀਆਂ ਚਲਾਈਆਂ?
ਕੋਈ ਪਤਾ ਨਹੀਂ, ਅਣਪਛਾਤੇ ਹੀ, ਮੂੰਹ ਬੱਧੇ ਸੀ ਉਹਨਾਂ ਨੇ, ਵੇਖੇ ਨਹੀਂ ਅਸੀਂ।
ਪੁਲਿਸ ਵੱਲੋਂ ਕੀ ਵਿਸ਼ਵਾਸਨ ਦਵਾਇਆ ਗਿਆ? ਪੁਲਿਸ ਵੱਲੋਂ ਹੁਣ ਕੀ ਕਾਰਵਾਈ ਕੀਤੀ ਗਈ?
ਪੁਲਿਸ ਵੱਲੋਂ ਕਾਰਵਾਈ ਇਹੋ ਕੀਤੀ ਜਾਵੇ, ਜਿੱਦਾਂ ਮੇਰੇ ਪੁੱਤ ਨੂੰ ਇਦਾਂ ਕੀਤਾ, ਇਦਾਂ ਉਹਨਾਂ ਸਜ਼ਾ ਦਿੱਤੀ ਜਾਵੇ, ਸਖਤ ਕਾਰਵਾਈ ਕੀਤੀ ਜਾਵੇ। ਜਿੱਦਾਂ ਮੇਰੇ ਪੁੱਤ ਨੂੰ ਗੋਲੀਆਂ ਮਾਰੀਆਂ, ਜਿੱਥੇ ਲਿਆ ਕੇ ਮਾਰੀਆਂ ਉੱਥੇ ਮਾਰੀਆਂ ਜਾਣ।
ਜੁਗਰਾਜ ਸਿੰਘ ਦੀ ਮੈਰਿਜ ਹੋਈ ਸੀ?
ਹਾਂਜੀ।
ਕਿੰਨੀਆਂ ਗੋਲੀਆਂ ਜਿਹੜੀਆਂ ਜੁਗਰਾਜ ਸਿੰਘ ਦੇ ਲੱਗੀਆਂ?
ਉਹਦੇ ਚਾਰ ਪੰਜ ਗੋਲੀਆਂ ਵੱਜੀਆਂ।
ਚਾਰ ਗੋਲੀਆਂ।
ਹਾਂਜੀ।
ਜੁਗਰਾਜ ਸਿੰਘ ਦੀ ਮੈਰਿਜ ਨੂੰ ਕਿੰਨਾ ਚਿਰ ਹੋ ਗਿਆ ਸੀ?
ਉਹਨੂੰ 4 ਮਹੀਨੇ ਹੋ ਗਏ।
4 ਮਹੀਨੇ ਹੋ ਗਏ।
ਹਾਂਜੀ।
ਕਿੰਨੇ ਭੈਣ ਭਰਾ ਨੇ ਜੁਗਰਾਜ ਸਿੰਘ?
ਉਹ ਤਿੰਨ ਭੈਣ ਭਰਾ।
ਦੱਸਿਆ ਜਾ ਰਿਹਾ ਕਿ ਉਹਨਾਂ ਦੇ ਫਾਦਰ ਦੀ ਮੌਤ ਜਿਹੜੀ ਆ ਪਹਿਲਾਂ ਹੋ ਚੁੱਕੀ ਸੀ।
ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਫਾਦਰ ਦੀ ਮੌਤ ਨੂੰ?
ਉਹਨਾਂ ਨੂੰ ਹੋ ਗਿਆ 12-13 ਸਾਲ।
ਤਾਂ ਹੁਣ ਘਰ ਦੇ ਵਿੱਚ ਜਿਹੜਾ ਵਾ ਕਮਾਈ ਦਾ ਸਾਧਨ ਕਿਸ ਤਰ੍ਹਾਂ ਦਾ?
ਕੋਈ ਵੀ ਨਹੀਂ, ਇਹ ਪੋਤੀ ਕਰਦਾ ਖੇਤੀਬਾੜੀ ਦਾ ਕੰਮ। ਤੇ ਹੁਣ ਬਜ਼ੁਰਗ ਆ ਸਾਡਾ ਸਹੁਰਾ ਸਾਹਿਬ ਆ, ਤੇ ਮੈਂ ਚਾਹੇ ਉਹ ਮੇਰੀ ਨੂੰਹ ਆ, ਤੇ ਪੁੱਤ ਤੇ ਲੈ ਲਿਆ ਉਹਨਾਂ ਨੇ।
ਕੀ ਮੰਗ ਕਰਦੇ ਨੇ ਇਨਸਾਫ?
ਇਨਸਾਫ ਚਾਹੀਦਾ ਸਾਨੂੰ, ਇਨਸਾਫ ਮਿਲੇ ਸਾਨੂੰ।
ਹਾਂਜੀ ਸਰ, ਕੀ ਮਾਮਲਾ ਵੇ? ਕੌਣ ਸੀ ਬੰਦਾ ਜਿਹਨੂੰ ਮਾਰਿਆ ਤੇ ਕਿੰਨੇ ਇਸ ਘਟਨਾ ਨੂੰ ਅੰਜਾਮ ਦਿੱਤਾ?
ਇਹ ਜੁਗਰਾਜ ਸਿੰਘ ਹੈ। ਇਹਦਾ ਕੱਲ ਜਿਹੜਾ ਇਹ ਅਣਪਛਾਤੇ ਬੰਦੇ ਤਿੰਨ ਜਿਹੜੇ ਆ ਉਹ ਗੋਲੀਆਂ ਮਾਰ ਕੇ ਸ਼ਾਮੀ ਕਤਲ ਕਰ ਗਏ ਸੀ ਤੇ ਜਿਸ ਸੰਬੰਧੀ ਮੁੱਖ ਅਫਸਰ ਥਾਣਾ ਮਹਿਤਾ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ, ਤਫਤੀਸ਼ ਜਾਰੀ ਹੈ। ਜੋ ਵੀ ਸਾਹਮਣੇ ਤੱਥ ਆਉਣਗੇ, ਉਹਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਕੋਈ ਪੁਰਾਣੀ ਰੰਜਿਸ਼ ਸੀ ਜਾਂ ਫਿਰ ਕੋਈ ਝਗੜਾ ਚੱਲਦਾ ਪਿਆ ਸੀ?
ਇਹਦੇ ਬਾਰੇ ਜਿਹੜੇ ਆ ਇਸ ਮੁਕੱਦਮੇ ਦੇ ਤਫਤੀਸ਼ੀ ਜਾਂ ਮੇਰੇ ਤੋਂ ਸੀਨੀਅਰ ਅਫਸਰ ਹੀ ਦੱਸ ਸਕਦੇ ਨੇ।
ਕੌਣ ਹੈਗੇ ਸੀ ਬੰਦੇ ਜਿਨ੍ਹਾਂ ਨੇ ਕਤਲ ਕੀਤਾ ਵਾ ਤੇ ਪਹਿਚਾਣ ਹੋਈ ਉਹਨਾਂ ਦੀ?
ਇਹਦੇ ਬਾਰੇ ਤਫਤੀਸ਼ ਜਾਰੀ ਹੈ।
ਕਿਉਂਕਿ ਸਰ, ਕੱਲ ਰਾਤ ਦੀ 7 ਵਜੇ ਦੀ ਘਟਨਾ, ਕਾਫੀ ਵਕਤ ਹੋ ਚੁੱਕਾ ਵਾ, ਗੁਰਦੁਆਰੇ ਦੇ ਬਾਹਰ ਘਟਨਾ ਵਾ, ਲੱਗਦਾ ਸਵਾਲ ਕਾਫੀ ਵੱਡੇ ਖੜੇ ਹੋਏ ਦਿਹਾਤੀ ਪੁਲਿਸ ਦੇ ਉੱਤੇ। ਹੁਣ ਤੱਕ ਕੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਗਈ?
ਕਾਰਵਾਈ ਮੁਕੱਦਮਾ ਦਰਜ ਕੀਤਾ ਵਾ, ਤਫਤੀਸ਼ ਜਾਰੀ ਹੈ ਤੇ ਜਲਦੀ ਤੋਂ ਜਲਦੀ ਟਰੇਸ ਕਰਕੇ ਮੁਕੱਦਮਾ ਜਿਹੜਾ ਅਸਲ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਨਹੀਂ, ਅਜੇ ਨਾਮਲੂਮ ਹੈ, ਨਾਮਲੂਮ।
ਬਾਈ ਨੇਮ ਪਰਚਾ ਦਰਜ?
ਹਾਂਜੀ।
ਕੋਈ ਪਹਿਚਾਣ ਹੋ ਪਾਈ ਉਹਨਾਂ ਦੀ?
ਤਫਤੀਸ਼ ਜਾਰੀ ਹੈ, ਬਾਕੀ ਸੀਨੀਅਰ ਅਫਸਰ ਕਰ ਰਹੇ ਨੇ।
ਪਰਿਵਾਰ ਵੱਲੋਂ ਕੀ ਕਿਹਾ ਗਿਆ?
ਕੀ ਕਹਿ ਰਿਹਾ ਪਰਿਵਾਰ ਕੀ ਕੋਈ ਰੰਜਿਸ਼ ਕੋਈ ਪੁਰਾਣੀ ਕਿਸੇ ਦੀ ਮੁੰਡੇ ਦੀ?
ਉਹ ਸਾਰੇ ਅਫਸਰ ਜਿਹੜੇ ਆ ਤਫਤੀਸ਼ ਕਰ ਰਹੇ ਹਨ, ਜੋ ਵੀ ਗੱਲ ਸਾਹਮਣੇ ਆਊਗੀ ਉਸ ਮੁਤਾਬਕ ਕਾਰਵਾਈ ਅਮਲ ਚ ਲਿਆਂਦੀ।
ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਆਸ-ਪਾਸ ਪੂਰੇ?
ਕਰ ਕੀਤੇ ਜਾ ਰਹੇ, ਸਾਰੇ ਅਫਸਰ ਕਰ ਰਹੇ ਨੇ।
ਠੀਕ।